ਜਿਹੜਾ ਸੰਯੁਕਤ ਮੋਰਚੇ ਦੀ ਕਾਲ ਤੇ ਵੀਹ ਫਰਵਰੀ ਤੋਂ ਪੱਕਾ ਮੋਰਚਾ ਲੱਗਾ ਡੀਸੀ ਦਫ਼ਤਰ, ਉਹਦਾ ਅੱਜ ਲਾਸਟ ਦਿਨ ਹੈ। ਅੱਜ ਇੱਥੇ ਮੋ- ਸਟੇਜ ਸ਼ੁਰੂ ਹੋਈ ਪਈ ਹੈ। ਇਸ ਤੋਂ ਬਾਅਦ ਅ, ਤਕਰੀਬਨ ਜਿਹੜਾ ਫਰੀਦਕੋਟ ਦਾ ਮਾਰਚ ਰੱਖਿਆ ਰਾਉਂਡ ਕਰਕੇ ਜਿਹੜਾ ਸ਼ਹਿਰ ਦਾ, ਤਾਂ ਦੋ ਵਜੇ ਲਗਭਗ ਆ ਕੇ ਜਿਹੜਾ ਆਪਣਾ ਕੋਤਵਾਲੀ ਵਾਲਾ ਚੌਂਕ ਹੈ, ਇੱਥੇ ਆ ਕੇ ਰੋਡ ਬੰਦ ਕਰਕੇ ਜਿਹੜੇ ਸਾਡੇ ਉੱਥੇ ਦਿੱਲੀ ਕੱਲ ਨੌਜਵਾਨ ਸ਼ਹੀਦ ਹੋਇਆ ਸ਼ੁਭਕਰਨ, ਜਾਂ ਜਿਹੜੇ ਪਹਿਲਾਂ ਸਾਡੇ ਸ਼ਹੀਦ ਹੋਏ ਆ, ਅ, ਇੱਕ ਹੋਰ ਘਟਨਾ ਵਾਪਰੀ ਹੈ ਹੁਣੇ ਹੁਣੇ ਸਰਸਾ ਰੋਡ ਤੇ ਜਿਹੜਾ ਬ- ਬੱਦੋਗੇ ਮੋੜ ਪੈਂਦਾ, ਉੱਥੇ ਵੀ ਗੋਲੀ ਚੱਲੀ ਹੈ। ਸੰਭਾਵਨਾ ਇਹ ਸਰਕਾਰ ਬਹੁਤ ਜ਼ਿਆਦਾ ਤਾਨਾਸ਼ਾਹੀ ਰਵੱਈਏ ਤੇ ਹੈ। ਉਹਦੇ ਸੰਬੰਧ 'ਚ ਇੱਥੋਂ ਮਾਰਚ ਤੋਂ ਬਾਅਦ ਦੋ ਘ- ਡੇਢ ਘੰਟੇ ਵਾਸਤੇ ਜਿਹੜਾ ਇਹ ਰੋਡ ਬੰਦ ਕੀਤਾ ਜਾਊਗਾ, ਤਾਂ ਜੋ ਜਿਹੜਾ ਸਰਕਾਰ ਨੂੰ ਇਹਨੂੰ ਅਸੀਂ ਦੱਸ ਸਕੀਏ। ਬਹੁਤ ਵੱਡੀ ਨਲਾਇਕੀ ਹੈ ਇੱਥੋਂ ਦੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ ਦੀ, ਕਿਉਂਕਿ ਗ੍ਰਹਿ ਮੰਤਰੀ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਆ ਕੇ ਜਿਹੜੀ ਦੂਜੀਆਂ ਸਾਡੀਆਂ ਅ, ਹਰਿਆਣਾ ਸਰਕਾਰ ਆ, ਉਹਦੇ ਵੱਲੋਂ ਪੰਜਾਬ ਦੇ ਵਿੱਚ ਅੰਦਰ ਆ ਕੇ ਜਿਹੜਾ ਅਤਿਆਚਾਰ ਕੀਤਾ ਜਾਂਦਾ ਹੈ, ਉਹ ਬਹੁਤ ਨਿਖੇਧੀ ਆ। ਤੇ ਜਿਹੜਾ ਇਹ ਗ੍ਰਹਿ ਵਿਭਾਗ ਦਾ ਜਿਹੜਾ ਇਹ ਮੁਖੀ ਆ ਸਾਡਾ ਭਗਵੰਤ ਮਾਨ, ਇਹਦੇ ਇਹ ਤੋਂ ਉੱਤੋਂ ਮਾੜਾ ਇਹ ਤੋਂ ਕੀ ਵਿਹਾਰ ਹੋਊਗਾ ਕਿ ਜਿਹੜਾ ਪੰਜਾਬ ਦੇ ਵਿੱਚ ਹੀ ਆ ਕੇ ਕਿਸਾਨਾਂ ਤੇ ਅਤਿਆਚਾਰ ਕਰਾ ਰਿਹਾ ਹੈ ਤੇ ਉਹਨਾਂ ਸਰਕਾਰਾਂ ਦੇ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਆ, ਉਹਦੇ ਹੱਥੇ ਹੱਥਾਂ 'ਚ ਖੇਡਣ ਦਾ ਸਬੂਤ ਇਹ ਆਪਣੇ ਸਾਹਮਣੇ ਦੇ ਰਿਹਾ।
ਦੇਖੋ, ਜਿਹੜਾ ਕੱਲ ਜ਼ਬਰ ਹੋਇਆ ਪੰਜਾਬ ਦੇ ਕਿਸਾਨਾਂ ਤੇ, ਜਿਸ ਤਰ੍ਹਾਂ ਸਾਡੇ ਨੌਜਵਾਨਾਂ ਨੂੰ ਕਤਲ ਕੀਤਾ ਗਿਆ, ਸਾਡੇ ਟਰੈਕਟਰ ਭੰਨੇ ਗਏ, ਪੰਜਾਬ ਦੇ ਵਿੱਚ ਆ ਕੇ ਜਿਸ ਤਰ੍ਹਾਂ ਹਰਿਆਣੇ ਦੀ ਪੁਲਿਸ ਨੇ ਜ਼ਬਰ ਕੀਤਾ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਸੀਂ ਪਹਿਲਾਂ ਤੋਂ ਹੀ ਕੋਸ਼ਿਸ਼ ਕਰ ਰਹੇ ਸੀ ਕਿ ਸਾਰੇ ਇਕੱਠੇ ਹੋ ਕੇ ਜਿਹੜੇ ਲੜੀਏ। ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ ਮੀਟਿੰਗ ਆ, ਅੱਜ ਸੱਦਾ ਆਊਗਾ। ਅਸੀਂ ਜੋ ਪੰਜਾਬ ਦੇ ਉੱਪਰ ਮੋਦੀ ਸਰਕਾਰ ਨੇ, ਭਾਜਪਾ ਸਰਕਾਰ ਨੇ ਭਾਜੀ ਪਾਈ, ਅਸੀਂ ਮੋੜਾਂਗੇ। ਠੀਕ ਆ, ਆਗੂਆਂ ਦੇ ਜਿਹੜੇ ਵਖਰੇਵੇਂ ਹੋ ਸਕਦੇ, ਪਰ ਜਿਹੜੇ ਸਾਡੇ ਲੋਕ ਸੀਗੇ, ਸਾਡੇ ਹੀ ਕਿਸਾਨ ਸੀ, ਸਾਡੇ ਵੀਰ ਸੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਅਸੀਂ ਬਰਦਾਸ਼ਤ ਜਿਹੜਾ ਨਹੀਂ ਕਰ ਸਕਦੇ। ਅਸੀਂ ਜਦੋਂ ਕੇਂਦਰ ਸਰਕਾਰ ਨੇ ਬੀਐਸਐਫ ਨੂੰ ਪੰਜਾਹ ਕਿਲੋਮੀਟਰ ਤੱਕ ਅੰਦਰ ਆਉਣ ਦਾ ਅਧਿਕਾਰ ਲਿਆ, ਅਸੀਂ ਉਦੋਂ ਦਾ ਰੌਲਾ ਪਾ ਰਹੇ ਹਾਂ ਕਿ ਜਿਹੜਾ law and order state subject ਆ, ਜੇ ਉਹ ਪੰਜ ਸੌ ਮੀਟਰ ਅੰਦਰ ਆ ਕੇ, ਜਦ ਕਿ ਹਜੇ ਉਹਨਾਂ ਨੂੰ ਕੋਈ ਅਧਿਕਾਰ ਨਹੀਂਗਾ, ਪੰਜ ਸੌ ਅੰਦਰ ਮੀਟਰ ਅੰਦਰ ਆ ਕੇ ਦੂਜੇ ਸੂਬੇ ਦੀ ਪੁਲਿਸ ਤੇ ਅਰਧ ਸੈਨਿਕ ਬਲ ਸਾਡੇ ਲੋਕਾਂ ਦੇ ਗੋਲੀਆਂ ਮਾਰ ਰਹੇ ਆ, ਸਾਡੇ ਵਹੀਕਲ ਭੰਨ ਰਹੇ ਹੈਗੇ ਆ, ਤਾਂ ਜੇ ਉਹ ਜੇ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਨੂੰ ਅੰਦਰ ਆਉਣ ਦਾ ਅਧਿਕਾਰ ਉਹਨਾਂ ਨੇ ਲੈ ਲਿਆ, ਫਿਰ ਉਹ ਪੰਜਾਬ ਦਾ ਹਸ਼ਰ ਕੀ ਕਰਨਗੇ? ਪੰਜਾਬ ਕਿਉਂਕਿ ਉਹਨੇ ਕੇਂਦਰ ਸਰਕਾਰ ਨੂੰ ਟੱਕਰ ਦਿੱਤੀ ਆ, ਦਸ ਸਾਲਾਂ ਦੇ ਵਿੱਚ ਇੱਕੋ ਵਾਰੀ ਮੋਦੀ ਸਰਕਾਰ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤਿੰਨ ਖੇਤੀ ਕਾਨੂੰਨ। ਅੱਜ ਕਾਰਪੋਰੇਟ ਨੂੰ ਇੱਥੋਂ ਦਾ ਜਲ, ਜੰਗਲ, ਜ਼ਮੀਨ ਸਭ ਕੁਝ ਵੇਚਿਆ ਜਾ ਰਿਹਾ, ਪੰਜਾਬ ਉਹਨਾਂ ਨੂੰ ਜਿਹੜਾ ਹੈਗਾ ਰੜਕਦਾ। ਔਰ ਅਸੀਂ ਅੱਜ ਵੀ ਇਹ ਮੰਨਦੇ ਹਾਂ ਕਿ ਮੋਦੀ ਸਰਕਾਰ ਨੂੰ ਇਕੱਠੇ ਹੋ ਕੇ ਟੱਕਰ ਦਿੱਤੀ ਜਾ ਸਕਦੀ ਹੈ, ਏਕੇ ਨਾਲ ਹੀ ਟੱਕਰ ਦਿੱਤੀ ਜਾ ਸਕਦੀ ਆ। ਜੇ ਇਕੱਠੇ ਸੀ ਤੇ ਕੇਂਦਰ ਨੂੰ ਹਰਾਇਆ, ਅਲੱਗ-ਅਲੱਗ ਹੋਵਾਂਗੇ ਤੇ ਪੰਜਾਬ ਦਾ ਜਿਹੜਾ ਹੈਗਾ ਨੁਕਸਾਨ ਹੋਊਗਾ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਵੀ ਸਿਰ ਤੋੜ ਯਤਨ ਕੀਤੇ ਹੈ ਏਕਤਾ ਦੇ। ਸੰਯੁਕਤ ਕਿਸਾਨ ਮੋਰਚੇ ਸਿਰ ਅੱਜ ਵੀ ਵੱਡੀ ਜ਼ਿੰਮੇਵਾਰੀ ਆ। ਸੰਯੁਕਤ ਕਿਸਾਨ ਮੋਰਚਾ ਆਪਣੀ ਜ਼ਿੰਮੇਵਾਰੀ ਨਿਭਾਊਗਾ ਔਰ ਜਿਸ ਤਰ੍ਹਾਂ ਪੰਜਾਬ ਨੂੰ ਦਬਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕੇਂਦਰ ਸਰਕਾਰ ਨੇ, ਸੰਯੁਕਤ ਕਿਸਾਨ ਮੋਰਚਾ ਇਹਦੇ ਤੇ ਚੁੱਪ ਨਹੀਂ ਬੈਠੂਗਾ। ਇਸ ਚੁਣੌਤੀ ਨੂੰ ਅਸੀਂ ਸਵੀਕਾਰ ਕਰਦੇ ਹਾਂ ਤੇ ਇਹਦਾ ਢੁਕਵਾਂ ਜਵਾਬ ਜਿਹੜਾ ਹੈ ਸੰਯੁਕਤ ਕਿਸਾਨ ਮੋਰਚਾ ਦੇਊ।
ਕੀ ਦਿੱਲੀ ਵੱਲ ਨੂੰ ਵੀ ਕੂਚ ਕੀਤਾ ਜਾ ਸਕਦਾ ਸੀ ਕਿਸਾਨ ਮੋਰਚੇ ਵੱਲੋਂ?
ਦਿੱਲੀ ਵੱਲ ਵੀ ਕੂਚ ਕੀਤਾ ਜਾ ਸਕਦਾ, ਠੀਕ ਆ। ਇਹ ਕੋਈ ਇਹ ਤਾਂ ਨਹੀਂ ਕਿ ਦਿੱਲੀ ਬੈਨ ਹੀ ਲੱਗਾ ਕਿ ਦਿੱਲੀ ਜਾ ਹੀ ਨਹੀਂ ਸਕਦੇਗੇ।
ਦਿੱਲੀ ਵੀ ਜਾਇਆ ਜਾ ਸਕਦਾ, ਚੰਡੀਗੜ੍ਹ ਵੀ ਜਿਹੜੇ ਖੱਟੜ ਵਰਗੇ ਜਿਹਨੇ ਕੀਤਾ, ਖੱਟੜ ਦਾ ਘਰ ਵੀ ਘੇਰਿਆ ਜਾ ਸਕਦਾ, ਠੀਕ ਆ, ਚੰਡੀਗੜ੍ਹ ਪੰਜਾਬ ਨਾਲੋਂ ਦਿੱਲੀ ਨੂੰ ਕੱਟਿਆ ਵੀ ਜਾ ਸਕਦਾ, ਕੋਈ ਵੀ ਐਕਸ਼ਨ ਹੋ ਸਕਦਾ। ਪਰ ਇਹ ਜਿਹੜੇ ਅੱਜ ਇੱਥੇ ਧਰਨੇ ਸੀ ਡੀਸੀ ਦਫ਼ਤਰਾਂ ਤੱਕ ਜਾਂ ਭਾਜਪਾ ਦੇ ਘਰਾਂ ਦੇ ਅੱਗੇ, ਇਹਨਾਂ ਨਾਲ ਤਾਂ ਅਸੀਂ ਵੋਟਾਂ 'ਚ ਨਜਿੱਠਾਂਗੇ ਵੀ ਤੁਸੀਂ ਪੰਜਾਬ 'ਚ ਵੋਟਾਂ ਕਿਵੇਂ ਮੰਗਣਗੇ, ਉਦੋਂ ਵੇਖਾਂਗੇ ਇਹਨਾਂ ਨਾਲ। ਪਰ ਜਿਹੜਾ ਇਹ ਹੁਣ ਜ਼ਬਰ ਹੋਇਆ, ਇਹਦੇ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਦਾ ਵੱਡਾ ਐਕਸ਼ਨ ਜਿਹੜਾ ਹੈਗਾ ਉਹ ਹੋ ਐਲਾਨ ਹੋ ਜਾਣਾ।
ਜੇ ਆਪਾਂ ਇਹ ਗੱਲ ਕਰੀਏ ਪੰਜਾਬ ਦੇ ਏਰੀਏ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ, ਹਰਿਆਣਾ ਪੁਲਿਸ ਚਲਾਈ ਗਈ, ਕੀ ਇਹਦੇ ਤੇ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਨਹੀਂ ਚਾਹੀਦਾ? ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ?
ਇਹਨਾਂ ਨੂੰ ਅਨਿਲ ਵਿਜ ਤੇ ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਆ, ਜਿਹਦੇ ਅੰਡਰ ਪੁਲਿਸ ਆ, ਹਰਿਆਣੇ ਦਾ ਮੁੱਖ ਮੰਤਰੀ ਤੇ ਅਮਿਤ ਸ਼ਾਹ, ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਦੇਣਾ ਚਾਹੀਦਾ ਜੇ ਭਗਵੰਤ ਮਾਨ ਹੋਰੀ ਪੰਜਾਬ ਦੇ ਨਾਲ ਖੜੇ ਆ ਤਾਂ, ਜੇ ਉਹ ਇਹ ਕਹਿੰਦੇ ਹੈਗੇ ਤਾਂ। ਜੇ ਇਹ ਉਹਨੂੰ ਤੇਜਿੰਦਰ ਬੱਗੇ ਨੂੰ ਉੱਥੋਂ ਫੜਨ ਜਾਂਦੇ ਹੈਗੇ ਆ ਹਰਿਆਣੇ ਦਿੱਲੀ ਤੋਂ, ਤੇ ਇਹਨਾਂ ਦੀ ਪੁਲਿਸ ਨੂੰ ਹਰਿਆਣੇ ਦੀ ਪੁਲਿਸ ਫੜ ਲੈਂਦੀ ਪੰਜਾਬ ਪੁਲਿਸ ਨੂੰ। ਕਿਉਂ ਫੜ ਲੈਂਦੀ ਆ? ਕਿਉਂਕਿ ਦੂਜੇ ਸੂਬੇ ਦੀ ਪੁਲਿਸ ਆ ਨਹੀਂ ਸਕਦੀ, law and order state subject ਆ। ਜੇ ਉਹਨੇ ਹਰਿਆਣੇ ਦੀ ਪੁਲਿਸ ਹਰਿਆਣੇ ਦੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਫੜ ਲਿਆ, ਠੀਕ ਆ, ਤੇ ਇਹ ਕਾਰਵਾਈ ਕਿਉਂ ਨਹੀਂ ਕਰ ਸਕਦੇ? ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ। ਔਰ ਜਿਹੜਾ ਬੀਐਸਐਫ ਨੂੰ ਪੰਜਾਹ ਕਿਲੋਮੀਟਰ ਤੱਕ ਅੰਦਰ ਆਉਣ ਦਾ ਅਧਿਕਾਰ ਪਿਆ ਬਣਿਆ, ਉਹ ਤੇ ਵੀ ਅਸੈਂਬਲੀ 'ਚ ਰੈਜੋਲੂਸ਼ਨ ਪਾਉਣਾ ਚਾਹੀਦਾ, ਉਹਦੀ ਵੀ ਮੁਖਾਲਫਤ।